Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਨੇ ਵਰਮਾ ਸਾਹਿਬ, ਜੋ ਕਿ ਮੁਹੱਲਾ ਗੁਰੂ ਤੇਗ ਬਹਾਦਰ ਨਗਰ ਤੋਂ ਨੇ। ਇਹਨਾਂ ਦਾ ਇੱਕ ਮੋਟਰਸਾਈਕਲ ਜਿਹੜਾ ਘਰ ਦੇ ਬਾਹਰੋਂ ਚੋਰੀ ਹੋ ਗਿਆ।
ਘਰ ਦੇ ਬਾਹਰ, ਹਾਂਜੀ।
ਆ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ,
ਹਾਂਜੀ, ਨਾਮ ਵਰਮਾ ਕੁਮਾਰ, ਸਨ of Joginderpal, Guru Tegh Bahadur Nagar, Nawanshahr ਵਾਸੀ।
ਮ- ਮੋਟਰਸਾਈਕਲ ਕਿਹੜਾ ਸੀਗਾ ਜੀ ਆਪਣਾ?
ਮੋਟਰਸਾਈਕਲ ਭਾਜੀ ਮੇਰਾ ਸਪਲੈਂਡਰ ਸੀਗਾ ਜੀ।
ਅੱਛਾ ਜੀ,
ਅਤੇ ਸਵੇਰੇ ਜਦੋਂ ਮੈਂ ਕੰਮ 'ਤੇ ਜਾਣ ਲੱਗਾ, ਉੱਠਿਆ ਅਤੇ ਦੇਖਣ ਲੱਗਾ ਵੀ ਗਲੀ ਦੇ ਵਿੱਚ ਮੇਰਾ ਮੋ ਕੰਮ ਮੇਰਾ ਜੀ ਮਾਰਕੀਟਿੰਗ ਦਾ ਕੰਮ ਹੈ ਜੀ ਮੇਰਾ, ਨਵੇਂ ਸ਼ਹਿਰ।
ਕੀ ਕੰਮ ਕਰਦੇ ਹੋ ਤੁਸੀਂ? ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂਜੀ। ਅਤੇ ਜਦੋਂ ਮੈਂ ਕੰਮ 'ਤੇ ਜਾਣ ਲੱਗਾ ਸਵੇਰੇ ਅੱਠ ਵਜੇ, ਵੀ ਆਪਣੇ ਕੰਮ 'ਤੇ ਜਾਣ ਵਾਸਤੇ ਤਿਆਰ ਹੋਇਆ, ਵੀ ਮੈਂ ਮੋਟਰਸਾਈਕਲ ਚੱਕਣ ਲੱਗਾ ਤਾਂ ਸਵੇਰੇ ਮੋਟਰਸਾਈਕਲ ਮੇਰਾ ਗਲੀ ਦੇ ਬਾਹਰ ਹੈ ਨਹੀਂ ਸੀਗਾ।
ਅੱਛਾ ਜੀ,
ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਵੀ ਮੈਂ ਘਰਦਿਆਂ ਨੂੰ ਪੁੱਛਿਆ ਵੀ ਚਲੋ ਛੋਟੇ ਬ੍ਰਦਰ ਕਰਕੇ ਦਾ ਦੂਸਰਾ ਹੋਇਆ ਹੋਵੇ ਵੀ ਲੈ ਕੇ ਨਾ ਗਿਆ ਹੋਵੇ ਕਿਤੇ। ਅਤੇ ਨਹੀਂ, ਚਾਬੀ ਵਗੈਰਾ ਜਦ ਅੰਦਰ ਮੈਂ ਗਿਆ, ਚਾਬੀ ਵਗੈਰਾ ਅੰਦਰ ਸੀਗੀ ਮੋਟਰਸਾਈਕਲ ਦੀ। ਅਤੇ ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਉਠਾ ਲਿਆ ਆਪਣਿਆਂ ਨੂੰ, ਅਤੇ ਘਰ ਦੇ ਬਾਹਰ ਜਿਹੜੇ ਮੇਰੇ ਸੀ ਸੀ ਟੀ ਕੈਮਰੇ ਲੱਗੇ ਸੀਗੇ ਅਤੇ ਉਹਨੂੰ ਮੈਂ ਚੈੱਕ ਕੀਤਾ, ਤਾਂ ਤਕਰੀਬਨ ਸਵੇਰੇ ਤਿੰਨ, ਸਵਾ ਕੁ ਤਿੰਨ ਵਜੇ ਦੀ ਗੱਲ ਹੈ ਵੀ ਉਸ ਟਾਈਮ ਕੋਈ ਮਤਲਬ ਸਾਡੇ ਘਰ ਦੇ ਪਿਛਲੇ ਪਾਸੇ ਬੰਦਾ ਕੋਈ ਆਇਆ, ਮਤਲਬ ਨੰਗੇ ਪੈਰੀ ਸੀਗਾ, ਕਿੱਟ ਪਿੱਠ 'ਤੇ ਪਾਈ ਸੀ ਉਹਨੇ।
ਅੱਛਾ ਜੀ, ਅੱਛਾ ਜੀ।
ਅਤੇ ਆਇਆ ਅਤੇ ਬਸ ਉਹਨੇ ਗ ਨਾਲ ਦਾ ਜਿਹੜੇ ਗੁਆਂਢੀਆਂ ਦਾ ਅਤੇ ਕੁੰਡਾ ਉਹਨੇ ਮਤਲਬ ਦੇਖਿਆ ਖੁੱਲ੍ਹਿਆ ਕਿ ਨਹੀਂ ਖੁੱਲ੍ਹਿਆ। ਉਸ ਤੋਂ ਬਾਅਦ ਉਹਨੇ ਬੜੇ ਮਤਲਬ ਪਿਆਰ ਨਾਲ ਚਾਬੀ ਮੋਟਰਸਾਈਕਲ ਦੀ ਲਾਈ ਔਰ ਬੜੇ ਹੀ ਮਤਲਬ ਇੱਦਾਂ ਰੋਡ ਦਾ ਲੈ ਕੇ ਥੋੜ੍ਹੀ ਦੂਰ 'ਤੇ ਅੱਗੇ ਜਾ ਕੇ ਅਤੇ ਜਾ ਕੇ ਉਹਨੇ ਸਟਾਰਟ ਕਰਕੇ ਅਤੇ ਉਹ ਲੈ ਕੇ ਚਲਾ ਗਿਆ। ਅਤੇ ਉਹਦੀ ਸੀ ਸੀ ਨੇ ਸੀ ਸੀ ਕੈਮਰੇ ਬੰਦੇ ਦੀ ਮਤਲਬ ਪਛਾਣ ਨਹੀਂ ਹਜੇ ਆ ਰਹੀ ਆ, ਲੇਕਿਨ ਮੇਰੇ ਜਿਹੜੇ ਕੈ ਕੈਮਰੇ ਲੱਗੇ ਆ ਉਹਦੀ ਵੀਡੀਓ ਮੇਰੇ ਕੋਲ ਹੈਗੀ ਆ।
ਅ, ਬੰਦਾ ਪਛਾਣ ਨਹੀਂ ਆਉਂਦਾ ਸੀ ਸੀ ਕੈਮਰੇ 'ਚ ਜੀ? ਠੀਕ ਹੈ ਜੀ।
ਹਾਂਜੀ
ਅ, ਤੁਹਾਡੇ ਮੋਟਰਸਾਈਕਲ ਦਾ ਅ, ਨੰਬਰ ਕਿੰਨਾ ਸੀਗਾ ਜੀ?
ਜੀ, ਮੇਰੇ ਮੋਟਰਸਾਈਕਲ ਦਾ ਨੰਬਰ ਆ ਜੀ ਪੀ ਬੀ ਬੱਤੀ ਜ਼ੈਡ ਇਕਤਾਲੀ ਤਰਵੰਜਾ, ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ?
ਹਾਂਜੀ, ਇਹਦੇ ਸਮੇਂ ਮੈਂ ਸਵੇਰੇ ਉਹੀ ਨੌ ਕੁ ਵਜੇ ਜਾ ਕੇ ਜੀ ਆਪਣੇ ਥਾਣਾ ਸਿਟੀ ਜਾ ਕੇ ਦਰਖਾਸਤ ਦੇ ਆਇਆ ਸੀਗਾ ਜੀ।
ਇਹ ਦਰਖਾਸਤ ਕੌਣ ਦੇ ਕੇ ਆਏ ਫਿਰ?
ਦਰਖਾਸਤ ਜੀ ਮੈਂ ਸੀ, ਮੇਰੇ ਮਦਰ ਸੀ ਅਤੇ ਮੇਰੇ ਫਾਦਰ ਸਾਹਿਬ ਸੀਗੇ।
ਠੀਕ ਹੈ ਜੀ। ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਪੁਲਿਸ ਤੋਂ?
ਹਾਂਜੀ। ਬਸ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਜੀ, ਮੇਰਾ ਮਤਲਬ ਜਲਦ ਤੋਂ ਜਲਦ ਸਾਡਾ ਮਤਲਬ ਮੇਰਾ ਮੋਟਰਸਾਈਕਲ ਹੈ ਜਿਹੜਾ ਚੋਰੀ ਹੋਇਆ ਵੀ ਜਲਦੀ ਤੋਂ ਜਲਦੀ ਲੱਭਣ 'ਚ ਮੇਰੀ ਮਦਦ ਕਰਨ, ਕਿਉਂਕਿ ਕੰਮ ਕਾਰ ਵਾਲੇ ਅਸੀਂ ਬੰਦੇ ਹਾਂ ਜੀ, ਕਿ ਉਸ ਤੋਂ ਬਿਨਾਂ ਮਤਲਬ ਆਪਣਾ ਕੰਮ ਕਾਰ ਵੀ ਬੜਾ ਮੁਸ਼ਕਿਲ ਚੱਲਦਾ ਜੀ।
ਮੇਰੇ ਸ਼ਹਿਨਸ਼ਾਹ ਮੇਰੇ ਸ਼ਹਿਨਸ਼ਾਹ ਮੇਰੇ ਸ਼ਹਿਨਸ਼ਾਹ ਉਹ ਜਿਹੜਾ ਵਿੱਚ ਮਡਾਲੀ ਡੇਰਾ ਏ, ਵਿੱਚ ਮਡਾਲੀ ਡੇਰਾ ਏ, ਜਿਹੜਾ ਵਿੱਚ ਮਡਾਲੀ ਡੇਰਾ ਏ, ਵਿੱਚ ਮਡਾਲੀ। ਲੱਗਿਆ ਮੇਲਾ ਵੀਰਾਂ ਗੌਸ ਦਾ, ਕਰ ਲੋ ਖੂਬ ਨਜ਼ਾਰੇ। ਲੱਗਿਆ ਮੇਲਾ ਵੀਰਾਂ ਗੌਸ ਦਾ, ਕਰ ਲੋ ਖੂਬ ਨਜ਼ਾਰੇ। ਵਿੱਚ ਬਗਦਾਦ ਦੇ ਯਾਰਾ, ਵਿੱਚ ਬਗਦਾਦ ਦੇ ਯਾਰਾ, ਚੰਨ ਕਾਦਰ ਲਾਟਾਂ ਮਾਰੇ। ਵਿੱਚ ਬਗਦਾਦ ਦੇ ਯਾਰਾ, ਚੰਨ ਕਾਦਰ ਲਾਟਾਂ ਮਾਰੇ। ਤੇਰੇ ਲਈ ਤੇ ਸਭ ਕੁਝ ਮੇਰੇ, ਤੇਰੇ ਲਈ ਤੇ ਸਭ ਕੁਝ ਮੇਰੇ, ਤੇਰੇ ਲਈ ਤੇ ਸਭ ਕੁਝ ਮੇਰੇ, ਤੇਰੇ ਲਈ ਤੇ ਸਭ ਕੁਝ ਮੇਰੇ। ਮੁਰਸ਼ਿਦ ਪਾਕ ਦੀ ਜਾਤ ਨੀ, ਮੈਨੂੰ ਰੰਗ ਬਾਪੂ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ। ਬਾਪੂ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ। ਮੈਨੂੰ ਰੰਗ ਕਾਦਰੀ ਚੜਿਆ, ਨੱਚਾਂ ਮੈਂ ਸਾਰੀ ਰਾਤ। ਸੋਹਣੇ ਪੀਰ ਨੇ ਰੰਗਿਆ ਮੈਨੂੰ, ਸੋਹਣੇ ਪੀਰ ਨੇ ਰੰਗਿਆ ਮੈਨੂੰ, ਮੀਰਾ ਗੌਸ ਨੇ ਰੰਗਿਆ ਮੈਨੂੰ, ਮੀਰਾ ਗੌਸ ਨੇ ਰੰਗਿਆ ਮੈਨੂੰ। ਨੀ ਮੇਰੀ ਗੌਸ ਦੀ, ਮੈਨੂੰ ਰੰਗ ਕਾਦਰੀ ਚੜਿਆ, ਨੱਚਾਂ ਮੈਂ ਸਾਰੀ ਰਾਤ। ਰੰਗ ਕਾਦਰੀ ਚੜਿਆ, ਨੱਚਾਂ ਮੈਂ ਸਾਰੀ ਰਾਤ। ਮੈਨੂੰ ਰੰਗ ਮੁਰਸ਼ਿਦ ਦਾ ਚੜਿਆ, ਮੈਂ ਸਾਰੀ ਰਾਤ, ਨੱਚਾਂ ਮੈਂ ਸਾਰੀ ਰਾਤ। ਸੱਜਣਾ ਵੇ ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਸਾਈਂ ਜੀ ਕੁਲਦੀਪ ਸੇਖੋਂ ਜੀ ਪਹੁੰਚੇ ਆ, ਮੈਂ ਜੀ ਆਇਆਂ ਕਹਿੰਦਾ। ਉਹਨਾਂ ਦੇ ਨਾਲ ਗੁਲਾਬ ਪੰਮੇ ਸ਼ਾਹ ਜੀ ਮਸਤਾਂ ਦੇ ਦਰਬਾਰ, ਬਾਬਾ ਬੱਗੂ ਸ਼ਾਹ ਸਰਕਾਰ ਦੇ ਦਰਬਾਰ ਤੋਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਆਓ ਸਰਕਾਰ ਮਨੀ ਗਿੱਲ ਜੀ।
ਮਹੇਸ਼ ਸਾਜਨ ਜੀ ਔਰ ਹੋਰ ਜਿੰਨੇ ਵੀ ਰਿਸਪੈਕਟਡ ਵੀਰ ਆਏ ਆ, ਸਭ ਦੇ ਵੱਲੋਂ ਜਿਹੜਾ ਮਾਨ ਸਨਮਾਨ ਹੈ ਉਹ ਸਤਿਕਾਰਯੋਗ ਡੀਜੀਪੀ ਸਾਹਿਬ ਸ਼੍ਰੀ ਸੰਜੀਵ ਕਾਲੜਾ ਸਾਹਿਬ ਉਹਨਾਂ ਦਾ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ।
ਹਾਂਜੀ,
ਜੀ ਸਰ, ਮੈਂ ਬੇਨਤੀ ਕਰੂੰਗਾ ਪ੍ਰੀਤੀ ਬਾਈ ਜੀ ਉਹਨਾਂ ਨੂੰ ਔਰ ਸੋਨੀਆ ਬਾਈ ਜੀ ਉਹਨਾਂ ਨੂੰ ਕਿ ਉਹ ਪਲੀਜ਼ ਸਟੇਜ ਤੇ ਆ ਜਾਣ।
ਆ ਜਾਓ ਜੀ, ਆ ਜਾਓ।
ਬੋਰੀ ਵਾਲੀ ਸਰਕਾਰ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਸਤਿਕਾਰਯੋਗ ਪ੍ਰੀਤੀ ਬਾਈ ਜੀ, ਸੋਨੀਆ ਬਾਈ ਜੀ, ਦਰਬਾਰ ਦਾਤਾ ਅਲੀ ਅਹਿਮਦ ਸਰਕਾਰ, ਮੰਮੀ ਸ਼ੀਲਾ ਜੀ ਫਗਵਾੜੇ ਵਾਲੇ, ਉਹਨਾਂ ਦੇ ਦਰਬਾਰ ਦੇ ਔਰ ਫਕੀਰਾਂ ਦੇ ਵੱਲੋਂ ਜਿਹੜਾ ਮਾਨ ਸਨਮਾਨ ਹੈ ਉਹ ਸਤਿਕਾਰਯੋਗ ਡੀਜੀਪੀ ਸਾਹਿਬ ਸ਼੍ਰੀ ਸੰਜੀਵ ਕਾਲੜਾ ਸਾਹਿਬ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਬਹੁਤ ਸਾਰੇ ਆਏ ਹੋਏ ਫਕੀਰਾਂ ਦੀ ਤਰਫੋਂ ਇਹ ਸਤਿਕਾਰ ਜਿਹੜਾ, ਇਹ ਮਾਨ ਜਿਹੜਾ ਉਹ ਕੀਤਾ ਜਾ ਰਿਹਾ।
ਥੋੜਾ ਨੀਵਾਂ ਫੁੱਲ ਥੋੜਾ। ਹਾਂ,
ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰੇ ਆਏ ਹੋਏ ਮਹਾਂਪੁਰਸ਼ਾਂ ਦਾ, ਆਏ ਹੋਈ ਮੀਡੀਆ ਦਾ, ਪੱਤਰਕਾਰ ਸਾਹਿਬਾਨਾਂ ਦਾ, ਸਭ ਦਾ ਤਹਿ ਦਿਲ ਤੋਂ ਧੰਨਵਾਦ ਜਿਹੜੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਬਾਬਾ ਪੰਜ ਪੀਰ ਮਹਾਰਾਜ ਦੇ ਦਰਬਾਰ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਤਹਿ ਦਿਲ ਤੋਂ। ਉਸ ਤੋਂ ਬਾਅਦ ਤੁਸੀਂ ਮਹਿਫਲ ਸੁਣਨੀ ਹੈ, ਬਹੁਤ ਤੁਹਾਡੇ ਪਸੰਦੀਦਾ ਕਲਾਕਾਰ ਸੁਲਤਾਨਾ ਨੂਰਾ ਜੀ, ਉਹਨਾਂ ਨੇ ਹਾਜ਼ਰੀ ਭਰਨੀ। ਆਓ ਮੈਂ ਤੇ ਤਸ਼ਰੀਫ ਲੈ ਕੇ ਸਤਿਕਾਰਯੋਗ ਡੀਜੀਪੀ ਪੰਜਾਬ ਸ਼੍ਰੀ ਸੰਜੀਵ ਕਾਲੜਾ ਸਾਹਿਬ।
ਉੱਪਰ ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਦਰਬਾਰ ਦੇ ਵਿੱਚ ਤੁਸੀਂ ਆਏ ਸਾਰੇ, ਸਭ ਤੋਂ ਜ਼ਿਆਦਾ ਜਿਨ੍ਹਾਂ ਦੇ ਨਾਲ ਮੈਂ ਪਿਛਲੇ ਕਿੰਨੇ ਪੱਚੀ ਤੀਹ ਸਾਲ ਹੀ ਹੋ ਗਏ ਨੇ, ਬੱਤੀ ਸਾਲ, ਠੀਕ ਹੈ ਮਹਿਤਾਬ ਜੀ, ਕੋਸ਼ਿਸ਼ ਕਰਦਾ ਮੈਂ ਹਰ ਸਾਲ ਇੱਥੇ ਆਉਣ ਦੀ। ਮੈਂ ਹਰ ਵਾਰੀ ਗਿਲਾ ਕਰਦਾ ਵੀ ਤੁਸੀਂ ਗਰਮੀ ਦੇ ਵਿੱਚ ਬਹੁਤ ਰੱਖਦੇ ਹੋ ਮੇਲਾ, ਸਿਖਰ ਦੁਪਹਿਰੇ ਪੂਰੀ ਗਰਮੀ ਦੇ ਵਿੱਚ, ਔਰ ਮੈਂ ਦੇਖ ਰਿਹਾ ਕਿ ਇੰਨਾ ਇਕੱਠ ਹੈਗਾ ਇੱਥੇ। ਸੋ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ ਪਰਮਾਤਮਾ, ਤੇ ਐਦਾਂ ਹੀ ਤੁਸੀਂ ਆਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ। Thank you. दाता के दरबार में सब लोगों का खाता, मेरे दाता के दरबार में सब लोगों का खाता। जो कोई जैसी करनी करता वैसा ही फल पाता, मेरे दाता के दरबार में सब लोगों का खाता, मेरे दाता के दरबार में सब लोगों का खाता। उजली करनी कर ले बंदे, करम न करियो काला। उजली करनी कर ले बंदे, करम न करियो काला। लाख आंख से देख रहा है तुझे देखने वाला, लाख आंख से देख रहा है तुझे देखने वाला। उसकी तेज नजर से बंदे कोई नहीं बच पाता, मेरे दाता के दरबार में सब लोगों का खाता, मेरे दाता के दरबार में सब लोगों का खाता। Thank you.
ਹੋਰ ਜਿੰਨੇ ਵੀ ਅਫਸਰ ਸਾਹਿਬਾਨ ਹੋਰ ਪਹੁੰਚੇ ਆ ਅੱਜ ਦੀ ਇਸ ਮਹਿਫਿਲ ਦੇ ਵਿੱਚ, ਸਭ ਅਫਸਰ ਸਾਹਿਬਾਨਾਂ ਦਾ ਦਰਬਾਰ ਪੰਜ ਪੀਰ ਬਾਬਾ ਮਹਿਤਾਬ ਅਹਿਮਦ ਚਿਸ਼ਤੀ ਕਾਦਰੀ ਉਹਨਾਂ ਦੀ ਤਰਫੋਂ ਬਹੁਤ ਬਹੁਤ ਨਿੱਘਾ ਇਸਤਕਬਾਲ। ਜੀ ਆਇਆਂ ਨੂੰ ਸਰ, ਕਿ ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਕਿ ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਬਹੁਤਾ ਪਿਆਰ ਜਤਾਉਣ ਲਈ ਮਿਹਰਬਾਨੀ, ਸ਼ੁਕਰੀਆ। ਇਸ ਕੰਮਾਂ ਮਾਰੀ ਦੁਨੀਆ ਦੇ ਵਿੱਚ ਕੋਈ ਬਿੰਦ ਕਿਸੇ ਕੋਲ ਖੜਦਾ ਨਹੀਂ, ਚੰਦ ਘੜੀਆਂ ਸਾਥ ਨਿਭਾਉਣ ਲਈ ਮਿਹਰਬਾਨੀ, ਸ਼ੁਕਰੀਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਨਾਲ ਹੀ ਨਾਲ ਮੈਂ ਸਰ ਉਹਨਾਂ ਨੂੰ ਸਰ ਉਹਨਾਂ ਨੇ ਗਾਉਣਾ ਅੱਜ, ਇਹ ਕੀ ਸੁਣਾਉਣਗੇ ਅੱਜ?
ਉਹਨਾਂ ਨੂੰ ਦੋ ਮਿੰਟ।
ਇਹ ਇਹ ਐਡੇ ਵੱਡੇ ਅਹੁਦੇ ਤੋਂ ਜਦੋਂ ਅਫਸਰ ਕਦੇ ਮੇਲਿਆਂ ਦੇ ਵਿੱਚ ਆਉਣ ਨਾ ਆਉਣ ਵੀ ਹਰ ਸਾਲ, ਉਹ ਜਾਂ ਤਾਂ ਮੌਸੀਕੀ ਨੂੰ ਪਿਆਰ ਕਰਦੇ ਆ ਤੇ ਜਾਂ ਫਕੀਰੀ ਨੂੰ ਪਿਆਰ ਕਰਦੇ ਆ। ਐਡੇ ਨਹੀਂ ਤਾਂ ਬੰਦਾ ਥਾਣੇਦਾਰ ਲੱਗਾ ਹੋਵੇ, ਉਹ ਵੀ ਬਹਾਨਾ ਲਾਉਂਦਾ ਕਿ ਭਾਈ ਅੱਜ ਰਿਸ਼ਤੇਦਾਰੀ 'ਚ ਕੰਮ ਪੈ ਗਿਆ। ਸਾਰੇ ਉਸ ਤੋਂ ਬਾਅਦ ਤੁਸੀਂ ਮਹਿਫਲ ਸੁਣਨੀ ਆ, ਬਹੁਤ ਤੁਹਾਡੇ ਪਸੰਦੀਦਾ ਕਲਾਕਾਰ ਸੁਲਤਾਨਾ ਨੂਰਾ ਜੀ, ਉਹਨਾਂ ਨੇ ਹਾਜ਼ਰੀ ਭਰਨੀ। ਆਓ ਮਾਈਕ ਤੇ ਤਸ਼ਰੀਫ ਲੈ ਕੇ ਸਤਿਕਾਰਯੋਗ ਡੀਜੀਪੀ ਪੰਜਾਬ ਸ਼੍ਰੀ ਸੰਜੀਵ ਕਾਲੜਾ ਸਾਹਿਬ।
ਉੱਪਰ ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਦਰਬਾਰ ਦੇ ਵਿੱਚ ਤੁਸੀਂ ਆਏ ਸਾਰੇ, ਸਭ ਤੋਂ ਜ਼ਿਆਦਾ ਜਿਨ੍ਹਾਂ ਦੇ ਨਾਲ ਮੈਂ ਪਿਛਲੇ ਕਿੰਨੇ ਪੱਚੀ ਤੀਹ ਸਾਲ ਹੀ ਹੋ ਗਏ ਨੇ, ਬੱਤੀ ਸਾਲ, ਠੀਕ ਹੈ ਮਹਿਤਾਬ ਜੀ। ਕੋਸ਼ਿਸ਼ ਕਰਦਾ ਮੈਂ ਹਰ ਸਾਲ ਇੱਥੇ ਆਉਣ ਦੀ। ਮੈਂ ਹਰ ਵਾਰੀ ਗਿਲਾ ਕਰਦਾ ਵੀ ਤੁਸੀਂ ਗਰਮੀ ਦੇ ਵਿੱਚ ਬਹੁਤ ਰੱਖਦੇ ਹੋ ਮੇਲਾ, ਸਿਖਰ ਦੁਪਹਿਰੇ ਪੂਰੀ ਗਰਮੀ ਦੇ ਵਿੱਚ, ਔਰ ਮੈਂ ਦੇਖ ਰਿਹਾ ਕਿ ਇੰਨਾ ਇਕੱਠ ਹੈਗਾ ਇੱਥੇ। ਸੋ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ ਪਰਮਾਤਮਾ, ਤੇ ਐਦਾਂ ਹੀ ਤੁਸੀਂ ਆਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ। Thank you. दाता के दरबार में सब लोगों का खाता, मेरे दाता के दरबार में सब लोगों का खाता। जो कोई जैसी करनी करता वैसा ही फल पाता, मेरे दाता के दरबार में सब लोगों का खाता, मेरे दाता के दरबार में सब लोगों का खाता। उजली करनी कर ले बंदे, करम न करियो काला। उजली करनी कर ले बंदे, करम न करियो काला। लाख आंख से देख रहा है तुझे देखने वाला, लाख आंख से देख रहा है तुझे देखने वाला। उसकी तेज नजर से बंदे कोई नहीं बच पाता, मेरे दाता के दरबार में सब लोगों का खाता, मेरे दाता के दरबार में सब लोगों का खाता। Thank you.
ਬਹੁਤ ਬਹੁਤ ਜੀ ਆਇਆਂ ਨੂੰ, ਮਹਿਫਲ ਦੇ ਵਿੱਚ ਆਏ ਤੁਸੀਂ, ਜੀ ਆਇਆਂ।
ਤੂੰ ਅੰਦਰ ਚੜਾ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ। ਉਹ ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ। ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ, ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ, ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ। ਫੇਰ ਵੀ ਤੂੰ ਇੱਜ਼ਤਾਂ, ਫੇਰ ਵੀ ਤੂੰ ਇੱਜ਼ਤਾਂ ਬਣਾਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ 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 ਮੇਰੇ ਮਾਲਕਾ। ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ, ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ, ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ, ਕਈ ਇੱਥੇ ਫਿਰਦੇ ਸੀ ਪੈਰਾਂ ਵਿੱਚ ਰੋਲਣੇ ਨੂੰ। ਫੇਰ ਵੀ ਤੂੰ ਇੱਜ਼ਤਾਂ, ਫੇਰ ਵੀ ਤੂੰ ਇੱਜ਼ਤਾਂ ਬਣਾਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ। ਹੁੰਦੀ ਨਾ ਜੇ ਮਿਹਰ ਤੇਰੀ, ਕਿਹਨੇ ਸਾਨੂੰ ਪੁੱਛਣਾ ਸੀ, ਕਿਹਨੇ ਸਾਨੂੰ ਪੁੱਛਣਾ ਸੀ? ਹੁੰਦੀ ਨਾ ਜੇ ਮਿਹਰ ਤੇਰੀ, ਕਿਹਨੇ ਸਾਨੂੰ ਪੁੱਛਣਾ ਸੀ? ਹੁੰਦੀ ਨਾ ਜੇ ਮਿਹਰ ਤੇਰੀ, ਕਿਹਨੇ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਬਾਬਾ ਪੰਜਪੀਰ ਜੀ ਮਹਾਰਾਜ, ਬਾਬਾ ਮਹਿਤਾਬ ਜੀ, ਉਹਨਾਂ ਦੀ ਤਰਫੋਂ ਪ੍ਰੈਸ ਮੀਡੀਆ ਤੋਂ ਜਿੰਨੇ ਵੀ ਪੱਤਰਕਾਰ ਸਾਹਿਬਾਨ ਆਏ ਆ, ਵੱਡੇ ਭਾਜੀ ਸਾਡੇ ਵਾਸਦੇਵ ਪਰਦੇਸੀ ਜੀ, ਹਰਮਿੰਦਰ ਪੈਂਟੂ ਸਾਹਿਬ, ਦੇਸਰਾਜ ਬਾਲੀ ਜੀ, ਹਰਵਿੰਦਰ ਸਿੰਘ ਜੀ ਔਰ ਮਹੇਸ਼ ਸਾਜਨ ਜੀ, ਇਹਨਾਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਸਾਰਾ ਧੰਨਵਾਦ।
ਪ੍ਰੋਗਰਾਮ ਦੇ ਵਿੱਚ ਜਿਹੜੀ ਸੰਗੀਤ ਪਰਿਵਾਰ ਦੀ ਹਾਜ਼ਰੀ ਹੈ, ਬਹੁਤ ਪਿਆਰਾ ਵੀਰ ਮੇਰਾ ਸਨੀ ਭਰਾ ਜੱਸਾ ਵੀਰ, ਅਜੇ ਢੋਲ ਵਾਲਾ ਮੁੰਡਾ ਸਾਡਾ ਤੇ ਮਨੀਸ਼ ਹੀਲ ਪੈਡ ਤੇ ਇਹਨਾਂ ਨੇ ਸਾਰੇ ਕਲਾਕਾਰਾਂ ਦੇ ਨਾਲ ਸੁਲਤਾਨਾ ਨੂਰਾ ਜੀ ਤੋਂ ਪਹਿਲਾਂ ਜਿੰਨੇ ਵੀ ਕਲਾਕਾਰਾਂ ਨੇ ਹਾਜ਼ਰੀਆਂ ਭਰਨੀਆਂ ਨੇ, ਸਾਰਿਆਂ ਦੇ ਨਾਲ ਇਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ। ਮਾਲਕ ਇਹਨਾਂ ਨੂੰ ਵੀ ਮਾਂ ਸਰਸਵਤੀ ਕਿਰਪਾ ਕਰੇ, ਹੋਰ ਸੁਰ ਦਾ ਗਿਆਨ ਬਖਸ਼ੇ, ਕਿਉਂਕਿ ਸਰਸਵਤੀ ਮਾਂ ਕਰੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।